ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਤਰਕਾਰ ਭਾਈਚਾਰੇ ਦੀ ਜਿਹੜਾ ਸੋਸ਼ਲ ਮੀਡੀਆ ਹੈਗਾ ਖਾਸ ਕਰਕੇ, ਉਸ ਸੱਚ ਦੀ ਬਹੁਤ ਵੱਡੀ ਜਿੱਤ ਹੋਈ ਹੈ। ਮਨਜਿੰਦਰਜੀਤ ਸਿੰਘ ਸਿੱਧੂ, ਜਿਨ੍ਹਾਂ ਤੇ ਬਲਕਾਰ ਸਿੱਧੂ MLA ਸਾਹਿਬ ਵੱਲੋਂ ਪਰਚਾ ਪਵਾਇਆ ਗਿਆ ਸੀਗਾ ਆਪਣੇ PA ਨੂੰ ਕਹਿ ਕੇ, ਉਹ ਪਰਚਾ ਅੱਜ ਰੱਦ ਕਰ ਦਿੱਤਾ ਗਿਆ, ਕੈਂਸਲ ਕਰ ਦਿੱਤਾ ਗਿਆ। ਕਾਰਨ ਕਿਉਂਕਿ ਜਿਹੜੀ ਪੱਤਰਕਾਰ ਭਾਈਚਾਰੇ ਨੇ, ਮੀਡੀਏ ਨੇ ਸਰਕਾਰ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾਉਣਾ ਸ਼ੁਰੂ ਕਰਤਾ ਸੀ, ਉਹ ਕਿਤੇ ਨਾ ਕਿਤੇ ਡਰ ਬਹੁਤ ਵੱਡਾ ਇਹਨਾਂ ਦੇ ਖੂਨ ਵਿੱਚ ਵਹਿੰਦਾ ਜਾਂਦਾ ਸੀ। ਕਿਉਂਕਿ ਸਭ ਤੋਂ ਪਹਿਲਾਂ ਤਾਂ ਉਹਦੇ ਵਿੱਚ ਝੂਠ ਸੀ। ਝੂਠ ਕੀ ਸੀ? ਕਿ ਤੁਸੀਂ ਪਰਚਾ ਸੱਚ ਨੂੰ ਦਬਾਉਣ ਵਾਸਤੇ ਪਾਇਆ। ਜਿਹੜੀ ਵੀਡੀਓ ਆਡੀਓ ਵਾਇਰਲ ਹੋਈ ਹੈ, ਉਹ ਸੱਚ ਸੀ, ਬਲਕਾਰ ਸਿੱਧੂ ਦੀ ਆਵਾਜ਼ ਹੈ। ਉਹ ਰਾਮਗੜ੍ਹੀਆ ਭਾਈਚਾਰੇ ਨੂੰ ਜਾਂ ਔਰਤਾਂ ਨੂੰ ਜਿਹੜੀ ਸ਼ਬਦਾਵਲੀ ਵਰਤੀ ਗਈ ਹੈ, ਉਹ ਨਿੰਦਣਯੋਗ ਸੀ ਤੇ ਰਹੇਗੀ। ਹੁਣ ਪਰਚਾ ਤੇ ਰੱਦ ਕਰ ਦਿੱਤਾ, ਪ੍ਰਸ਼ਾਸਨ ਨੂੰ ਇਸ ਤਰੀਕੇ ਦਾ ਇਹ ਰੀਜ਼ਨ ਦਾ ਪਤਾ ਸੀ, ਪਰ ਹੁਣ ਸਰਕਾਰ ਦੀਆਂ ਜੜ੍ਹਾਂ ਵਿੱਚ ਤੇਲ ਜ਼ਰੂਰ ਦਿੱਤਾ ਗਿਆ, ਇਹ ਸੱਚਾਈ ਸਾਹਮਣੇ ਆ ਗਈ। ਦੂਜੀ ਗੱਲ, ਹੁਣ ਜਿਹੜਾ ਰਾਮਗੜ੍ਹੀਆ ਭਾਈਚਾਰਾ ਹੈਗਾ, ਬਰਾਦਰੀ ਹੈਗੀ ਆ, ਮੈਂ ਜਾਤੀ ਤੌਰ ਤੇ ਇਹ ਸ਼ਬਦ ਕਦੇ ਨਹੀਂ ਵਰਤੇ, ਨਾ ਵਰਤਣੇ ਆ। ਤੇ ਹੁਣ ਉਹਦੇ ਕੋਲੋਂ ਬਲਕਾਰ ਸਿੱਧੂ ਨੂੰ ਮਾਫੀ ਮੰਗਣੀ ਪਵੇਗੀ। ਜੇ ਨਹੀਂ ਮਾਫੀ ਮੰਗੂ ਤਾਂ ਲਾਲਜੀਤ ਭੁੱਲਰ ਵਾਲੀ ਹੋ, ਤੁਹਾਨੂੰ ਪਤਾ ਹੈ ਜਿਹੜੀ ਖਡੂਰ ਸਾਹਿਬ ਤੇ ਹੋਈ ਸੀ, ਉਹਨੇ ਵੀ ਕੁਝ ਐਸੀ ਸ਼ਬਦਾਵਲੀ ਵਰਤੀ ਸੀ ਤੇ ਇਹ ਸ਼ਬਦਾਵਲੀ ਦਾ ਖਮਿਆਜਾ ਪੂਰੀ ਸਰਕਾਰ ਨੂੰ ਭੁਗਤਣਾ ਪਊਗਾ, ਯਾਨੀ ਕਿ ਆਮ ਆਦਮੀ ਪਾਰਟੀ ਸਰਕਾਰ ਨੂੰ ਇਹ ਖਮਿਆਜਾ ਭੁਗਤਣਾ ਪਊਗਾ। ਕਿਆਸਰਾਈਆਂ ਇਹ ਨੇ ਕਿ ਬਲਕਾਰ ਸਿੱਧੂ ਨੂੰ ਪਾਰਟੀ ਵਿੱਚੋਂ ਕੱਢਿਆ ਜਾਊ, ਕਿਉਂਕਿ ਕੱਢਣਾ ਪੈਣਾ, ਇਹ ਗਲਤੀ ਬਹੁਤ ਵੱਡੀ ਹੈ। ਪਰ ਨਾਲ ਇੱਕ ਸਵਾਲ ਹੋਰ ਕਰਨਾ ਹੈ। ਕੁਲਤਾਰ ਸਿੰਘ ਸੰਧਵਾਂ ਸਾਹਿਬ ਜਿਹੜੇ ਸਪੀਕਰ ਨੇ ਵਿਧਾਨ ਸਭਾ ਦੇ, ਉਹਨਾਂ ਦੀ ਹਲੇ ਤੱਕ ਕੋਈ ਸਟੇਟਮੈਂਟ ਨਹੀਂ ਆਈ ਕਿ ਬਲਕਾਰ ਸਿੱਧੂ ਨੇ ਇਹ ਸ਼ਬਦਾਵਲੀ ਕਿਉਂ ਵਰਤੀ ਹੈ। ਹੁਣ ਜਿਹੜੇ ਰਾਜੂ ਜੇਠੀ ਨੇ, ਉਹ ਕਹਿੰਦੇ ਮੈਂ ਇਹ ਆਡੀਓ ਉਹਨਾਂ ਨੂੰ ਸੁਣਾਈ ਸੀ, ਸੁਣੀ ਹੈ ਉਹਨਾਂ ਨੇ, ਪਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਕਿਉਂ ਨਹੀਂ ਬੋਲ ਰਹੇ? ਇਹ ਬਹੁਤ ਵੱਡੇ ਸਵਾਲ ਨੇ। ਪਰ ਗੱਲ ਚੇਤੇ ਰੱਖਿਓ, ਜਿਹੜੀ ਚਰਚਾ ਮੀਡੀਆ ਦੇ ਵਿੱਚ ਛਿੜ ਪੈਂਦੀ ਹੈ ਨਾ, ਉਹ ਚਰਚਾ ਨੂੰ ਠੱਲ ਪਾਉਣੀ ਕਿਤੇ ਸੌਖੀ ਨਹੀਂ ਹੁੰਦੀ। ਜੀ ਪਰਚਾ ਰੱਦ ਹੋਇਆ ਤਾਂ ਉਹ ਮੀਡੀਆ ਦੀ ਤਾਕਤ ਹੈ ਬਹੁਤ ਵੱਡੀ, ਸੱਚਾਈ ਬਹੁਤ ਵੱਡੀ ਜਿੱਤ ਹੁੰਦੀ ਹੈ। ਪਰ ਹੁਣ ਪੀਏ ਨੂੰ ਬਲਕਾਰ ਸਿੱਧੂ ਨੇ ਕਿਹਾ ਸੀ ਵੀ ਤੂੰ ਆਪਣੇ ਬਿਆਨ ਵਾਪਸ ਲੈ ਲੈ, ਦਰਖਾਸਤ ਵਾਪਸ ਲੈ ਲੈ, ਜਾਂ ਪੂਰੀ ਸਰਕਾਰ ਵੱਲੋਂ ਕਿਹਾ ਗਿਆ ਸੀ? ਇਹ ਲੋਕਾਂ ਦੇ ਸਵਾਲ ਹਜੇ ਵੀ ਉੱਥੇ ਦੇ ਉੱਥੇ ਹੀ ਰਹਿਣਗੇ। ਮੈਂ ਜਦੋਂ ਇਹ ਪਰਚਾ ਪਿਆ ਸੀ, ਉਦੋਂ ਵੀ ਇਹ ਗੱਲ ਕਹੀ ਸੀ ਕਿ ਇਹ ਸਰਕਾਰ ਹੁਣ ਉਹਨਾਂ ਨੀਤੀਆਂ ਤੇ ਉਤਰ ਆਈ ਕਿ ਇਹ ਸੱਚ ਨੂੰ ਦਬਾਏਗੀ। ਜਿਹੜਾ ਵੀ ਸੱਚ ਬੋਲੂ, ਉਹਨੂੰ ਦਬਾਉਣ ਦੀ ਇਹ ਕੋਸ਼ਿਸ਼ ਕਰਨਗੇ। ਪਰ ਗੱਲ ਚੇਤੇ ਰੱਖਿਓ, ਜੇ ਝਾੜੂ ਵਾਲੇ ਸੁਣੋਗੇ ਜਾਂ ਪੰਜਾਬ ਦੇ ਲੋਕੋ, ਜਿਹੜੇ ਇਹ ਝਾੜੂ ਵਾਲਿਆਂ ਨੂੰ ਵੋਟਾਂ ਪਾਉਣ ਵਾਲੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ, ਪਰਚਾ ਰੱਦ ਹੋਇਆ, ਬਲਕਾਰ ਸਿੱਧੂ ਕਸੂਰਵਾਰ ਪਹਿਲਾਂ ਵੀ ਸੀ, ਹੁਣ ਵੀ ਹੈ। ਉਹਦੇ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਹੋਵੇਗੀ, ਕਿਉਂਕਿ ਇਹ ਕਾਰਵਾਈ ਕਰਨ ਦਾ ਜਿਹੜਾ ਮੋਟਿਵ ਹੈਗਾ, ਉਹ ਇਹ ਹੈ ਕਿ ਇਹੋ ਜਿਹੇ ਐਮਐਲਏ ਜਿਹੜੇ ਲੋਕਾਂ ਨੇ ਬਣਾਏ ਨੇ ਲੱਖਾਂ ਵੋਟਾਂ ਪਾ ਕੇ, ਜੇ ਉਹ ਲੋਕਾਂ ਦੇ ਨਾਲ, ਔਰਤਾਂ ਦੇ ਨਾਲ ਜਾਤੀ ਤੌਰ ਤੇ ਇਹੋ ਜਿਹਾ ਵਿਵਹਾਰ ਕਰਨਗੇ, ਇਹੋ ਜਿਹੀ ਸ਼ਬਦਾਵਲੀ ਵਰਤਣਗੇ, ਤਾਂ ਕਿਸੇ ਨੇ ਵੀ ਕਿਸੇ ਆਉਣ ਵਾਲੇ ਕੈਂਡੀਡੇਟ ਨੂੰ ਮੂੰਹ ਨਹੀਂ ਲਾਉਣਾ। ਪਰ ਸਵਾਦ ਆ ਗਿਆ, ਜਿੱਦਾਂ ਇਹਨਾਂ ਨੇ ਦਬਾਉਣ ਵਾਸਤੇ ਇਹ ਪਰਚਾ ਪਾਇਆ ਸੀ ਤੇ ਉਦਾਂ ਇਹਨਾਂ ਦੀ ਸਰਕਾਰ ਦੀ, ਪੂਰੀ ਦੀ ਪੂਰੀ ਸਰਕਾਰ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾਇਆ ਗਿਆ। ਕਿਤੇ ਨਾ ਕਿਤੇ ਇਹ ਸੋਚਣਾ ਪਊਗਾ। ਪਰ ਨਾਲ ਇੱਕ ਬੇਨਤੀ ਹੋਰ ਕਰ ਦੇਣਾ, ਜਿਹੜੇ ਬੰਦੇ ਬੇਤੁਕੀਆਂ ਗੱਲਾਂ ਕਰਦੇ ਨੇ, ਮੈਂ ਉਹਨਾਂ ਲਈ ਸ਼ਬਦ ਦਲਾਲ ਮੀਡੀਆ ਵਰਤਦਾ ਹੁੰਦਾ, ਵਿਕਾਊ ਮੀਡੀਆ ਵਰਤਦਾ ਹੁੰਦਾ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਸਬਕ ਲੈਣ ਦੀ ਲੋੜ ਹੈ। ਜੇ ਤੁਹਾਡੇ ਪੱਲੇ ਸੱਚ ਹੋਊਗਾ ਨਾ, ਤੁਹਾਡੀ ਆਵਾਜ਼ ਨੂੰ ਕੋਈ ਦਬਾ ਨਹੀਂ ਸਕਦਾ। ਜਿਵੇਂ ਮਨਜਿੰਦਰਜੀਤ ਸਿੰਘ ਸਿੱਧੂ ਲੋਕ ਆਵਾਜ਼ ਟੀਵੀ ਦੇ ਨਾਲ ਖੜ੍ਹ ਗਏ ਨਾ, ਇਦਾਂ ਤੁਹਾਡੇ ਨਾਲ ਵੀ ਲੋਕ ਖੜ੍ਹ ਜਾਣਗੇ, ਜੇ ਤੁਸੀਂ ਹਕੀਕਤ ਬਿਆਨ ਕਰੋਗੇ। ਜੇ ਤੁਹਾਡੇ ਪੱਲੇ ਸੱਚ ਹੋਊਗਾ ਤਾਂ ਇਹ ਸਭ ਕੁਝ ਹੋਣਾ ਹੈ। ਸੱਚ ਨੂੰ ਕੋਈ ਦਬਾ ਨਹੀਂ ਸਕਦਾ। ਯਤਨ ਕੀਤੇ ਜਾਂਦੇ ਨੇ ਸੱਚ ਨੂੰ ਦਬਾਉਣ ਵਾਸਤੇ। ਮੈਂ ਪਹਿਲਾਂ ਵੀ ਬਹੁਤ ਵਾਰੀ ਕਿਹਾ, ਇੱਕ ਝੂਠ ਛੁਪਾਉਣ ਵਾਸਤੇ ਹਜ਼ਾਰਾਂ ਝੂਠ ਬੋਲਣਾ ਪੈਂਦਾ ਹੈ, ਪਰ ਸੱਚ ਉੱਥੇ ਦਾ ਉੱਥੇ ਖੜ੍ਹਾ ਰਹਿੰਦਾ ਹੈ। ਸੱਚ ਨੂੰ ਕੋਈ ਇੱਧਰ ਉੱਧਰ ਨਹੀਂ ਕਰ ਸਕਦਾ।
ਜਿੰਨੇ ਵੀ ਪੱਤਰਕਾਰ ਭਰਾਵਾਂ ਨੇ ਜਾਂ ਮੀਡੀਆ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਲੋਕ ਨੇ ਜਾਂ YouTube ਤੇ ਜਿਨ੍ਹਾਂ ਦੇ ਚੈਨਲ ਨੇ, ਜਿਨ੍ਹਾਂ ਨੇ ਵੀ ਸਾਥ ਦਿੱਤਾ ਸੱਚ ਦਾ, ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਬਸ ਲੋੜ ਹੈ, ਜੇ ਤੁਸੀਂ ਕਿਸੇ ਨੂੰ ਸਵਾਲ ਕਰਨਾ ਹੈ ਤਾਂ ਤੁਹਾਡੇ ਕੋਲੇ ਜੁਰਤ ਹੋਣੀ ਚਾਹੀਦੀ ਹੈ ਸੱਚ ਬੋਲਣ ਵਾਸਤੇ। ਜੇ ਜੁਰਤ ਨਹੀਂ ਹੈਗੀ ਤਾਂ ਐਵੇਂ ਇਧਰਲੀਆਂ ਉਧਰਲੀਆਂ ਮਾਰ ਕੇ ਪੈਸੇ ਤਾਂ ਤੁਸੀਂ ਚਾਰ ਬਣਾ ਲਓਗੇ, ਪਰ ਤੁਹਾਡੀ ਔਕਾਤ ਨਹੀਂ ਰਹਿਣੀ। ਹੁਣ ਜਿੱਡਾ ਵੱਡਾ ਮੁਕਾਮ ਕਹਿ ਲਈਏ, ਲੋਕਾਂ ਦਾ ਪਿਆਰ ਕਹਿ ਲਈਏ, ਲੋਕਾਂ ਦਾ ਸਾਥ ਕਹਿ ਲਈਏ, ਮਨਜਿੰਦਰਜੀਤ ਸਿੰਘ ਸਿੱਧੂ ਨੂੰ ਮਿਲਿਆ ਤੇ ਸ਼ਾਇਦ ਹੀ ਇੰਨਾ ਪਿਆਰ ਕਿਸੇ ਨੂੰ ਮਿਲੇ, ਕਿਉਂਕਿ ਉਹਨੇ ਨਿਧੜਕ ਹੋ ਕੇ ਇਹ ਗੱਲਬਾਤ ਕੀਤੀ ਸੀ। ਤੇ ਕੁਝ ਲੋਕਾਂ ਨੇ ਮੈਨੂੰ ਫੋਨ ਕਰਕੇ, ਮੈਸੇਜ ਕਰਕੇ ਕਿਹਾ ਕਿ ਤੁਸੀਂ ਇੱਕ ਤਰਫੀ ਗੱਲ ਕਰਦੇ ਹੋ ਜੀ। ਨਹੀਂ ਕਰਦੇ। ਜੇ ਤੁਹਾਡੀ ਸਰਕਾਰ ਝਾੜੂ ਵਾਲਿਓ, ਕੋਈ ਚੱਜ ਦਾ ਕੰਮ ਕਰੋ, ਤੁਹਾਡੀ ਸਿਫਤ ਵੀ ਕਰਾਂਗੇ। ਮੈਂ ਤੁਹਾਡੀ ਸਿਫਤ ਕਰੀ ਹੈ ਬਹੁਤ ਵਾਰੀ, ਐਸੀ ਗੱਲ ਨਹੀਂ, ਬਹੁਤ ਵਾਰੀ ਸਿਫਤ ਕੀਤੀ ਹੈ। ਤੁਸੀਂ ਹੁਣ ਵੀ ਤੁਹਾਡੇ ਕੋਲੇ 1.5 ਪੌਣੇ 2 ਸਾਲ ਹੈਗੇ, ਕੋਈ ਚੱਜ ਦਾ ਕੰਮ ਕਰੋ, ਤੁਹਾਡੀ ਸਿਫਤ ਕਰਾਂਗੇ। ਅਸੀਂ ਤਾਂ ਕਹਿੰਦੇ ਤੁਸੀਂ ਦੁਬਾਰਾ ਸਰਕਾਰ ਬਣਾ ਲਓ, ਅਸੀਂ ਕਦੋਂ ਚਾਹੁੰਦੇ ਹਾਂ? 1.5 ਸਾਲ ਦੇ ਵਿੱਚ ਦਿਖਾਓ ਕੁਝ ਲੋਕਾਂ ਨੂੰ ਵੀ ਵਾਕਈ ਜਿਹੜੀ ਕਮਿਟਮੈਂਟ ਕੀਤੀ ਸੀ ਅਸੀਂ ਕਰ ਰਹੇ ਹਾਂ, ਪਰ ਕੀਤਾ ਕੱਖ ਨਹੀਂ ਤੁਸੀਂ। ਤੁਹਾਡੇ ਤਾਂ 93 94 ਐਮਐਲਏ ਜਿਹੜੇ ਹੈਗੇ ਆ, ਉਲਝੀ ਜਾਂਦੇ ਆ, ਗਾਲੀ ਗਲੋਚ ਕਰੀ ਜਾਂਦੇ ਆ, ਲੋਕਾਂ ਨੂੰ ਧਮਕੀਆਂ ਦਿੰਦੇ ਆ। ਆ ਗਿਆ ਸਵਾਦ ਧਮਕੀਆਂ ਦੇਣ ਦਾ? ਹੁਣ ਤਾਂ ਪਤਾ ਲੱਗ ਹੀ ਗਿਆ ਹੋਣਾ। ਮੇਰਾ ਕਹਿਣ ਤੋਂ ਮਤਲਬ ਅੱਜ ਦੀ ਵੀਡੀਓ ਬਣਾਉਣ ਤੋਂ ਇਹ ਸੀ, ਜੇ ਪਰਚਾ ਰੱਦ ਹੋਇਆ ਤਾਂ ਉਹ ਪਰਚਾ ਰੱਦ ਸੱਚ ਨੇ ਕਰਵਾਇਆ। ਸੱਚ ਸੀ ਉਸ ਖਬਰ ਦੇ ਵਿੱਚ ਤੇ ਝੂਠ ਨੂੰ ਦਬਣਾ ਪਿਆ। ਤੇ ਇਹ ਝੂਠ ਕਿਹਦੇ ਕੋਲ ਸੀ? ਬਲਕਾਰ ਸਿੱਧੂ ਐਮਐਲਏ ਦੇ ਕੋਲ, ਉਹਦੇ ਪੀਏ ਰੇਸ਼ਮ ਸਿੰਘ ਦੇ ਕੋਲ ਇਹ ਝੂਠ ਸੀਗਾ ਤੇ ਝੂਠ ਤੁਹਾਡਾ ਦਬ ਗਿਆ। ਹਾਲੇ ਵੀ ਸ਼ਰਮ ਕਰ ਲਓ ਮਾੜੀ ਮੋਟੀ। ਜੇ ਕੋਈ ਪੱਤਰਕਾਰ ਤੁਹਾਨੂੰ ਸਵਾਲ ਕਰਦਾ, ਉਹਦਾ ਜਵਾਬ ਦਿਓ ਬੰਦੇ ਦੇ ਪੁੱਤ ਬਣ ਕੇ। ਜਿਵੇਂ ਤੁਸੀਂ ਕਹਿੰਦੇ ਸੀ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਕਹਿੰਦੇ ਸੀ ਨਾ, ਫਿਰ ਆਮ ਆਦਮੀ ਤਰ੍ਹਾਂ ਜੇ ਕੋਈ ਪ੍ਰਸ਼ਨ ਕਰਦਾ, ਉਹਦਾ ਉੱਤਰ ਦਿਓ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।